ਨਗਰ ਸੁਧਾਰ ਸਭਾ ਬੁਢਲਾਡਾ ਵੱਲੋਂ ਇੱਕ ਜਿਹੜੀ ਮੀਟਿੰਗ ਹੈ ਆਗੂ ਟੀਮ ਦੀ ਕੀਤੀ ਗਈ, ਜਿਹਦੇ 'ਚ ਫੈਸਲਾ ਲਿਆ ਗਿਆ ਕਿ ਪੰਜਾਬ ਸਰਕਾਰ ਨੇ ਜਿਹੜੀ ਨਵੀਂ ਅਨਾਜ ਮੰਡੀ ਬਣਾਈ ਹੈ, ਉਹਦਾ ਨਗਰ ਸੁਧਾਰ ਸਭਾ ਦੀ ਆਗੂ ਟੀਮ ਨੇ ਉਹਦਾ ਧੰਨਵਾਦ ਕੀਤਾ ਹੈ, ਸਵਾਗਤ ਕੀਤਾ ਹੈ। ਔਰ ਇਸ ਤੋਂ ਪਹਿਲਾਂ ਜਿਹੜੀ ਫਾਇਰ ਬ੍ਰਿਗੇਡ ਵੀ ਇੱਥੇ ਆਈ ਹੈ, ਉਹਦੇ ਲਈ ਵੀ ਸਵਾਗਤ ਕੀਤਾ ਹੈ, ਕਿਉਂਕਿ ਨਗਰ ਸੁਧਾਰ ਸਭਾ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਅਤੇ ਹੋਰ ਮੰਗਾਂ ਦੇ ਸੰਬੰਧ ਦੇ ਵਿੱਚ ਆਪਣੀ ਆਵਾਜ਼ ਉਠਾ ਰਹੀ ਸੀ। ਔਰ ਨਾਲ ਦੀ ਨਾਲ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਆਪਣੀ ਅਨਾਜ ਮੰਡੀ ਬਣਾਈ ਗਈ ਹੈ, ਉਹ ਅਨਾਜ ਮੰਡੀ ਸ਼ਹਿਰ ਤੋਂ ਬਾਹਰ ਹੈ। ਉੱਥੇ ਸਿਕਿਉਰਿਟੀ ਦੇ ਪਰਪਸ ਦੇ ਨਾਲ ਇੱਕ ਤਾਂ ਉੱਥੇ ਡੀਐਸਪੀ ਦਫ਼ਤਰ ਜਾਂ ਪੁਲਿਸ ਦੀ ਪੋਸਟ ਸਥਾਪਿਤ ਕੀਤੀ ਜਾਵੇ, ਹੋ ਸਕੇ ਤਾਂ ਡੀਐਸਪੀ ਦਫ਼ਤਰ ਬਣਾਇਆ ਜਾਵੇ। ਨਾਲ ਦੀ ਨਾਲ ਇੱਕ ਉੱਥੇ ਪੋਸਟ ਡਾਕ ਦੀ ਸਮੱਸਿਆ ਲਈ ਇੱਕ ਡਾਕਘਰ ਦੀ ਜਿਹੜੀ ਹੈਗੀ ਬ੍ਰਾਂਚ ਖੋਲ੍ਹੀ ਜਾਵੇ, ਨਾਲ ਨਾਲ ਬੈਂਕਾਂ ਦੀਆਂ ਬ੍ਰਾਂਚਾਂ ਖੋਲ੍ਹੀਆਂ ਜਾਣ। ਔਰ ਜਿਨ੍ਹਾਂ ਲੋਕਾਂ ਨੇ ਆਉਣ ਜਾਣ ਦੇ ਲਈ ਉਹ ਅਨਾਜ ਮੰਡੀ ਦੇ ਵਿੱਚ ਬੱਸ ਸਟਾਪੇਜ ਦੇ ਲਈ ਪੀਆਰਟੀਸੀ ਵੱਲੋਂ ਬੇਨਤੀ ਕਰਦੇ ਹਾਂ, ਪੀਆਰਟੀਸੀ ਉੱਥੇ ਬੱਸ ਅੱਡੇ ਦਾ ਉਹ ਜਿਹੜਾ ਹੈਗਾ ਉਹ ਆਰਡਰ ਜਾਰੀ ਕਰੇ। ਔਰ ਨਾਲ ਦੀ ਨਾਲ ਅਸੀਂ ਜਿਹੜੀ ਹੈਗੀ ਹੈ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਸਾਰੇ ਸ਼ਹਿਰ ਵੱਲੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਉਹ ਬਰਸਾਤਾਂ ਦਾ ਮੌਸਮ ਆ ਰਿਹਾ ਹੈ ਔਰ ਸੀਵਰੇਜ ਦੀ ਸਮੱਸਿਆ ਬਹੁਤ ਗੰਭੀਰ ਹੈਗੀ ਹੈ। ਉਹਦੇ ਲਈ ਜਿਹੜਾ ਹੈਗਾ ਉਹ ਪੁਖਤਾ ਪ੍ਰਬੰਧ ਹੁਣੇ ਤੋਂ ਕੀਤੇ ਜਾਣ। ਔਰ ਨਾਲ ਦੀ ਨਾਲ ਪੀਣ ਦੇ ਪਾਣੀ ਦੀ ਜਿਹੜੀ ਸਮੱਸਿਆ ਬਣੀ ਹੋਈ ਹੈ, ਮਿਕਸ ਹੋ ਕੇ ਲਗਾਤਾਰ ਪਾਣੀ ਆ ਰਿਹਾ ਹੈ, ਉਹ ਅਸੀਂ ਚਾਹੁੰਦੇ ਹਾਂ ਕਿ ਉਹ ਪਾਣੀ ਦੇ ਸੰਬੰਧੀ ਵੀ ਯੋਗ ਜਿਹੜੇ ਹੈਗੇ ਆ ਠੋਸ ਉਪਰਾਲੇ ਸੰਬੰਧਿਤ ਵਿਭਾਗ ਔਰ ਪ੍ਰਸ਼ਾਸਨ ਔਰ ਸਰਕਾਰ ਨੂੰ ਕਰਨੇ ਚਾਹੀਦੇ ਨੇ। ਔਰ ਨਾਲ ਸਾਡੀ ਲੰਬੇ ਸਮੇਂ ਤੋਂ ਮੰਗ ਹੈਗੀ ਹੈ ਕਿ ਜਿਹੜੀ ਰੇਲਵੇ ਰੋਡ ਹੈ, ਉਹਦੇ ਤੇ ਵੱਡੀ ਪੱਧਰ ਤੇ ਘਪਲਾ ਹੋਇਆ ਔਰ ਨਗਰ ਕੌਂਸਲ ਦੀਆਂ ਜਿਹੜੀਆਂ ਗ੍ਰਾਂਟਾਂ ਨੇ, ਉਹ ਪਿਛਲੇ ਲਗਭਗ 2-2.5 ਦਹਾਕਿਆਂ ਤੋਂ ਜਿਹੜੇ ਪ੍ਰਧਾਨ ਬਣੇ ਨੇ, ਉਹਨਾਂ ਨੇ ਵੱਡੀ ਪੱਧਰ ਤੇ ਉਹਦੇ 'ਚ ਘਪਲੇਬਾਜ਼ੀ ਕੀਤੀ ਹੈ। ਉਹ ਜਿਹੜੀ ਹੈਗੀ ਹੈ ਨੰਗੀ ਹੋਣੀ ਚਾਹੀਦੀ ਹੈ, ਉਹ ਘਪਲਾ ਉਜਾਗਰ ਹੋਵੇ ਔਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਿਹੜੀ ਕਾਰਵਾਈ ਉਹਨਾਂ ਦੇ ਖਿਲਾਫ ਹੋਵੇ ਔਰ ਸ਼ਹਿਰ ਦਾ ਹੈਗਾ ਇੱਕ ਵਧੀਆ ਢੰਗ ਨਾਲ ਵਿਕਾਸ ਹੋਵੇ। ਔਰ ਨਾਲ ਦੀ ਨਾਲ ਅਸੀਂ ਕੁਝ ਸੰਗਠਨਾਤਮਕ ਤੌਰ ਦੇ ਉੱਤੇ ਨਗਰ ਸੁਧਾਰ ਸਭਾ ਨੂੰ ਮਜ਼ਬੂਤ ਕਰਨ ਦੇ ਲਈ ਫੈਸਲੇ ਲਏ ਨੇ ਕਿ ਅਸੀਂ ਨਗਰ ਸੁਧਾਰ ਸਭਾ ਨੂੰ ਸ਼ਹਿਰ ਦੇ ਵਿੱਚ ਹੋਰ ਮਜ਼ਬੂਤ ਕਰਨਾ ਚਾਹੁੰਦੇ ਹਾਂ। ਉਹਦੇ ਲਈ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ ਵੀ 100 ਰੁਪਈਆ ਸਾਲ ਦਾ ਦੇ ਕੇ ਇਸ ਜਥੇਬੰਦੀ ਦੇ ਮੈਂਬਰ ਬਣੋ ਔਰ ਇਹਦੇ 'ਚ ਆਪਣਾ ਜਿਹੜਾ ਹੈਗਾ ਯੋਗਦਾਨ ਪਾਓ। ਆਉਣ ਵਾਲੇ ਸਮੇਂ ਦੇ ਵਿੱਚ ਮੈਂਬਰਸ਼ਿਪ ਕੀਤੀ ਜਾਊਗੀ ਔਰ ਮੈਂਬਰਸ਼ਿਪ ਕਰਕੇ ਬਕਾਇਦਾ ਤੌਰ ਦੇ ਉੱਤੇ ਜਿਹੜੀ ਸੰਸਥਾ ਦਾ ਜਿਹੜਾ ਢਾਂਚਾ ਹੈ ਉਹ ਤਿਆਰ ਕੀਤਾ ਜਾਊਗਾ। ਔਰ ਇਸ ਦੇ ਲਈ ਅਸੀਂ ਜਿਹੜਾ ਹੈਗਾ ਇਹ ਸਾਰੀਆਂ ਮੰਗਾਂ ਨੇ, ਉਹਨਾਂ ਸਾਰੀਆਂ ਮੰਗਾਂ ਦੇ ਸਬੰਧ ਦੇ ਵਿੱਚ ਅਸੀਂ ਇੱਥੋਂ ਦੇ ਐਮਐਲਏ ਨੂੰ ਵੀ ਦੁਬਾਰੇ ਮਿਲਾਂਗੇ। ਜਿਹੜਾ ਅਸੀਂ ਮੰਗ ਚਾਰਟਰ ਉਸ ਸਮੇਂ ਜਦੋਂ ਇਲੈਕਸ਼ਨਾਂ ਹੋਈਆਂ ਸੀ, ਉਸ ਸਮੇਂ ਦਿੱਤਾ ਸੀ, ਇੱਕ ਮੰਗ ਪੱਤਰ ਦਿੱਤਾ ਸੀ, ਉਹਦੇ 'ਚ ਬਹੁਤ ਸਾਰੀਆਂ ਮੰਗਾਂ ਨੇ। ਉਹ ਮੰਗਾਂ ਦੇ ਸਬੰਧ ਦੇ ਵਿੱਚ ਪ੍ਰਸ਼ਾਸਨ ਨੂੰ ਔਰ ਐਮਐਲਏ ਸਾਹਿਬ ਨੂੰ ਮਿਲਿਆ ਜਾਵੇਗਾ ਅਸੀਂ, ਔਰ ਅਸੀਂ ਮੰਗ ਕਰਦੇ ਹਾਂ ਕਿ ਉਹ ਸਾਰੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ, ਉਹ ਜਿਹੜੇ ਪਹਿਲ ਦੇ ਆਧਾਰ ਦੇ ਉੱਤੇ ਪੂਰੀਆਂ ਕੀਤੀਆਂ ਜਾਣ। ਨਾਲ ਇੱਕ ਜਿਹੜਾ ਸਭ ਤੋਂ ਗੰਭੀਰ ਮਸਲਾ ਬਣਿਆ ਹੋਇਆ ਹੈ, ਉਹ ਇਹ ਹੈ ਕਿ ਚੋਰੀਆਂ ਬਹੁਤ ਵਾਪਰ ਰਹੀਆਂ ਨੇ, ਚੋਰੀਆਂ ਘਟਨਾਵਾਂ ਸ਼ਹਿਰ 'ਚ ਬਹੁਤ ਜ਼ਿਆਦਾ ਹੋ ਰਹੀਆਂ ਨੇ। ਔਰ ਅਸੀਂ ਇਹ ਕਹਿੰਦੇ ਹਾਂ ਵੀ ਸਾਰੇ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਲਾਏ ਜਾਣ ਔਰ ਚੋਰੀ ਦੀਆਂ ਘਟਨਾਵਾਂ ਰੋਕੀਆਂ ਜਾਣ। ਜਿਹੜਾ ਪੁਲਿਸ ਤੰਤਰ ਹੈਗਾ, ਜਿਹੜੇ ਪੁਲਿਸ ਦੇ ਅਧਿਕਾਰੀ ਹੈ ਜਾਂ ਇੱਥੋਂ ਦਾ ਜਿਹੜਾ ਪੁਲਿਸ ਪ੍ਰਬੰਧ ਹੈ, ਉਹ ਨਾਕਾਮ ਸਾਬਤ ਹੋਇਆ ਹੈ ਔਰ ਜ਼ਿਲ੍ਹਾ ਪੁਲਿਸ ਮੁਖੀ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ।